ਅਗਰ ਇੱਥੇ ਕੰਮ ਕਰਾਉਣ ਆਉਂਦੇ ਆ ਤਾਂ ਤੁਹਾਡੀਆਂ ਨੌਕਰੀਆਂ ਚੱਲ ਰਹੀਆਂ।
ਤੇ ਸਰ, ਮੈਂ ਨਾ ਆਪਣੀ ਬੇਟੀ ਦਾ ਨਾ ਮਤਲਬ ਸਰਨੇਮ ਚੇਂਜ ਕਰਵਾਉਣਾ ਸੀਗਾ, ਠੀਕ ਹੈ, ਮਤਲਬ ਅੰਜਲੀ ਤੋਂ ਬੱਗਾ ਕਰਵਾਉਣਾ ਸੀਗਾ। ਤੇ ਮੈਂ ਇਹਨਾਂ ਨੂੰ ਪੁੱਛਿਆ, ਆਈ ਹਾਂ, ਤੇ ਫਿਰ ਥੋੜ੍ਹੀ ਦੇਰ, ਦੋ ਕੁ ਦਿਨਾਂ ਬਾਅਦ ਇਹਨਾਂ ਨੇ ਮੈਨੂੰ ਕਾਲ ਕੀਤੀ ਆ ਤੇ ਉਹ ਕਹਿੰਦੇ, ਮੈਮ, ਤੁਹਾਡਾ ਕੰਮ ਤਾਂ ਹੋ ਜਾਏਗਾ ਲੇਕਿਨ ਪੈਸੇ ਲੱਗਣਗੇ। ਤੇ ਮੈਂ ਕਿਹਾ, ਸਰ, ਪੈਸੇ ਕਿੰਨੇ ਲੱਗਣਗੇ? ਉਹ ਕਹਿੰਦੇ ਵੀ 25,000 ਰੁਪਏ ਲੱਗੇਗਾ।
41 ਕਾਊਂਟਰ ਨੰਬਰ 3 ਤੋਂ ਕਢਾ ਲਓ। Token number 41, counter number 3।
ਕਿੰਨੇ ਪੈਸੇ ਮੰਗੇ ਸੀ?
ਇਹ ਸਰ ਮੁੰਡੇ ਮੈਡਮ ਮੁੰਡੇ ਦਾ ਦਿਓ ਪੈਸੇ।
ਇਹਨਾਂ
ਨਹੀਂ, ਮੈਨੂੰ ਉਹਨਾਂ ਨੇ ਪੁੱਛਿਆ ਸੀ ਕਿਉਂਕਿ ਮੈਂ ਇਹ ਘਰ ਦੇ ਵੀ ਸਦੱਸਿਆ ਨਾ। ਤੇ ਮੈਂ ਇਹਨਾਂ ਨੂੰ ਮੈਂ ਸਾਫ਼ ਦੱਸੀ ਸੀ ਗੱਲ ਵੀ ਇੰਨੇ ਕਿਹਾ ਸੀ ਪੈਸੇ ਮੈਨੂੰ ਤੇ 25,000 ਰੁਪਇਆ ਕਿਹਾ ਸੀ ਮੈਨੂੰ ਉਹਨਾਂ ਨੇ।
ਨਹੀਂ, ਤੁਸੀਂ ਕਿੰਨੇ ਪੈਸੇ ਮੰਗੇ ਸੀ ਤੁਹਾਡੇ ਕੋਲ? ਤੇ ਤੁਸੀਂ ਕਿੰਨੇ ਨੇ ਦੇਣ? ਤੁਸੀਂ ਦੇਣ ਨੂੰ ਕਿੰਨੇ ਕਹੇ ਸੀ?
ਇਹ ਮੈਂ ਆਪਣੀ ਖੁਸ਼ੀ ਨਾਲ ਚਲੋ ਕਿਹਾ ਸੀ ਮੈਂ ਕਿਹਾ।
ਸੀ ਅੱਜ ਜਿਹੜਾ ਕਿ
ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਸ਼੍ਰੀ ਰਾਮ। ਦੇਖੋ, ਸ਼ਹਿਰ ਦੇ ਵਿੱਚ ਸਾਡੇ ਇੱਕ ਬਹੁਤ ਛੋਟਾ ਜਿਹਾ ਸ਼ਹਿਰ ਆ ਤੇ ਇੱਥੇ ਸਮਾਜ ਸੇਵਾ ਦੇ ਨਾਲ ਨਾਲ ਜਦੋਂ ਇੱਕ ਭ੍ਰਸ਼ਟਾਚਾਰ ਆ ਜਾਵੇ ਤੇ ਫਿਰ ਬਹੁਤ ਮੁਸ਼ਕਲ ਹੁੰਦਾ। ਨਾਮ ਰੱਖਿਆ ਹੋਇਆ ਸੇਵਾ ਕੇਂਦਰ, ਮੈਂ ਕਹਿੰਦਾ ਇਹਦਾ ਨਾਮ ਬਦਲ ਕੇ ਭ੍ਰਸ਼ਟਾਚਾਰ ਕੇਂਦਰ ਰੱਖਿਆ ਜਾਵੇ, ਕਿਉਂਕਿ ਸਾਡੇ ਦੇਖੋ ਜਦੋਂ ਕੋਈ ਸਾਡੇ ਨਗਰ ਵਾਸੀ ਆਉਂਦੇ ਇੱਥੇ ਕੰਮ ਕਰਾਉਣ ਵਾਸਤੇ, ਉਹਨਾਂ ਤੋਂ ਪੈਸੇ ਦੀ ਡਿਮਾਂਡ ਕੀਤੀ ਜਾਂਦੀ। ਇੱਕ ਕੇਸ ਨਹੀਂ, ਕਈ ਕੇਸਾਂ ਦੇ ਵਿੱਚ ਹੋ ਚੁੱਕਾ। ਅਸੀਂ ਬੜੀ ਵਾਰੀ ਸਪੇਅਰ ਕੀਤਾ, ਅਸੀਂ ਬੜੀ ਵਾਰੀ ਮਾਫ ਕੀਤਾ, ਲੇਕਿਨ ਇਹ ਨਵੇਂ ਹੁਣ ਜਿਹੜਾ ਮਸਲਾ ਆਇਆ, ਇਹਨਾਂ ਦਾ ਰੇਟ ਦਿਨ ਬਾ ਦਿਨ ਵੱਧਦਾ ਜਾ ਰਿਹਾ। ਨੀਤੂ ਬੱਗਾ ਜੀ ਆਪਣੀ ਬੱਚੀ ਦਾ ਨਾਂ ਚੇਂਜ ਕਰਾਉਣ ਆਏ ਸੀਗੇ। ਸਾਡੇ ਮੌਜੂਦਾ ਐਮਸੀ ਸਾਹਿਬ ਨੇ ਵਾਰਡ ਨੰਬਰ 49 ਤੋਂ ਜਿਹੜੇ ਲੇਡੀਜ਼ ਐਮਸੀ ਨੇ, ਉਹਨਾਂ ਦੇ ਹਸਬੰਡ ਜੀ ਜਿਹੜੇ ਨੇ ਕੁਲਦੀਪ ਜੀ, ਸਾਡੇ ਡਿਸਟ੍ਰਿਕਟ ਵਾਈਸ ਪ੍ਰਧਾਨ ਵੀ ਨੇ, ਇਹ ਇੱਥੇ ਆਏ ਆ। ਇਹਨਾਂ ਨੂੰ ਪੁੱਛਦੇ, ਭਾਜੀ, ਇਹਨਾਂ ਦੀ ਬੇਟੀ ਦੇ ਨਾਂ ਦੇ ਮਗਰ ਸਿਰਫ ਇੱਕ ਸਰਨੇਮ ਲਗਾਉਣਾ ਸੀ, ਜਦੋਂ ਐਮਸੀ ਦੋ ਮੋਹਰ ਲਗਾ ਕੇ ਦੇ ਦੇਣ ਤੇ ਉਹ ਸਰਨੇਮ ਚੇਂਜ ਹੋ ਜਾਣਾ ਚਾਹੀਦਾ, ਤੇ ਤੁਸੀਂ ਕਿਸ ਚੀਜ਼ ਦੇ ਪੈਸੇ ਮੰਗ ਰਹੇ ਹੋ? ਇਹ ਕਹਿੰਦੇ ਜੀ ਜੇ ਅਸੀਂ 5-7 ਹਜ਼ਾਰ ਰੁਪਏ ਖੁਸ਼ੀ ਨਾਲ ਹੀ ਲੈ ਵੀ ਲਈਏ ਤੇ ਕੀ ਮਾੜਾ ਜੀ ਉਹਦੇ ਵਿੱਚ। ਤੁਸੀਂ।
ਕੀ ਨਾਮ ਹੈ ਜੀ ਆਪਣਾ?
ਸਰ, ਮੇਰਾ ਨਾਮ ਹੈਗਾ ਜਗਜੀਤ ਮਲਹੋਤਰਾ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਕਪੂਰਥਲੇ ਦਾ ਜੀ।
ਹਾਂਜੀ।
ਸਰ, ਮੈਂ ਆਪਣਾ ਨਾ ਕਹਿਣ ਦਾ ਮਤਲਬ ਆਧਾਰ ਕਾਰਡ 'ਤੇ ਨਾਂ ਚੇਂਜ ਕਰਾਉਣਾ ਸੀਗਾ ਅਤੇ ਮੈਨੂੰ ਕਹਿੰਦੇ ਜੀ ਤੁਹਾਡੇ ਇੱਥੋਂ ਨਹੀਂ ਹੋਊਗਾ, ਬਾਹਰੋਂ ਆਉਣਾ ਵਾ ਅਤੇ ਰੁਪਈਆ 4000 ਰੁਪਇਆ ਲੱਗਣਾ ਜੇ, 4-5 ਹਜ਼ਾਰ ਰੁਪਇਆ ਲੱਗੂਗਾ ਅਤੇ ਫਿਰ ਦਊਂਗੇ ਅਤੇ ਫਿਰ ਕੰਮ ਕਰਾਂਗੇ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਨਿਰਮਲ ਸਿੰਘ, ਮੈਂ ADM ਹੈ as a assistant district manager. ਇਸ ਸੰਬੰਧ ਦੇ ਵਿੱਚ ਨਾ ਅੱਜ ਮੈਨੂੰ ਫੋਨ ਆਇਆ ਸੀਗਾ, ਆਪਣੇ ਡੀਐਮ ਸਰ ਜੀ ਦਾ ਕਾਲ ਆਈ ਸੀ ਉਹਨਾਂ ਦੀ ਕਿ ਉੱਥੇ ਜਾ ਕੇ ਵੈਰੀਫਾਈ ਕੀਤਾ ਜਾਵੇ ਕੀ ਇਸ਼ੂ ਆ ਰਿਹਾ ਉੱਥੇ। ਜਦੋਂ ਉੱਥੇ ਅਸੀਂ ਜਾ ਕੇ ਦੇਖਿਆ, ਆਪਣੇ ਮੋਹਤਬਰ ਜੋ ਸੱਜਣ ਸੀ ਆਪਣੇ MC ਸਾਹਿਬ, ਉਹਨਾਂ ਨਾਲ ਗੱਲਬਾਤ ਕੀਤੀ ਅਤੇ ਉੱਥੋਂ ਪਤਾ ਲੱਗਾ, ਉਹਨਾਂ ਨੇ ਜੋ ਵੀ ਸਾਨੂੰ ਦੱਸਿਆ ਗਿਆ ਆ ਅਤੇ ਓਪਰੇਟਰ ਦੇ ਅਗੇਂਸਟ ਜੋ ਵੀ ਸਾਨੂੰ ਪੁਖਤਾ ਸਬੂਤ ਜੋ ਵੀ ਮਿਲੇ ਆ, ਅਸੀਂ ਉਹ ਆਪਣੇ ਉੱਚ ਅਧਿਕਾਰੀ ਡੀਐਮ ਸਾਹਿਬ ਨੂੰ ਅੱਗੇ ਫਾਰਵਰਡ ਕੀਤੇ ਅਤੇ ਬਣਦੀ ਜੋ ਵੀ ਕਾਰਵਾਈ ਹੈਗੀ ਹੈ, ਬਣਦੀ ਕਾਰਵਾਈ ਕੀਤੀ ਜਾਏਗੀ ਇਹਦੇ ਖਿਲਾਫ ਜੋ ਵੀ ਹੈਗਾ ਆ। ਅਤੇ ਸਾਰਿਆਂ ਨੂੰ ਉੱਥੇ ਸੈਂਸਿਟਾਈਜ਼ ਕੀਤਾ ਗਿਆ, ਓਪਰੇਟਰਾਂ ਨੂੰ, ਜ਼ਿਲ੍ਹੇ ਦੇ ਓਪਰੇਟਰਾਂ ਨੂੰ ਦੱਸਿਆ ਗਿਆ, ਅਗਰ ਕੋਈ ਵੀ ਓਪਰੇਟਰ ਕਰਪਸ਼ਨ ਕਰਦਾ ਹੋਇਆ ਫੜਿਆ ਜਾਂਦਾ ਆ ਜਾਂ ਕੋਈ ਸਾਨੂੰ ਸ਼ਿਕਾਇਤ ਮਿਲਦੀ ਆ, ਤਾਂ ਉਹਦੇ ਅਗੇਂਸਟ ਅਸੀਂ ਸਖਤ ਐਕਸ਼ਨ ਲਵਾਂਗੇ।
ਜੀ, ਰੀਤੂ ਬੱਗਾ ਆ।
ਹਾਂਜੀ ਮੈਡਮ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਕਪੂਰਥਲਾ ਦੇ ਰਹਿਣ ਵਾਲੀ ਹਾਂ ਜੀ। ਤੇ ਸਰ, ਮੈਂ ਨਾ ਆਪਣੀ ਬੇਟੀ ਦਾ ਨਾ ਮਤਲਬ ਸਰ ਨੇਮ ਚੇਂਜ ਕਰਵਾਉਣਾ ਸੀਗਾ, ਠੀਕ ਹੈ, ਮਤਲਬ ਅੰਜਲੀ ਤੋਂ ਬੱਗਾ ਕਰਵਾਉਣਾ ਸੀਗਾ ਤੇ ਮੈਂ ਇਹਨਾਂ ਨੂੰ ਪੁੱਛਿਆ, ਆਈ ਹਾਂ ਤੇ ਫਿਰ ਥੋੜ੍ਹੀ ਦਿਨ, ਦੋ ਕੁ ਦਿਨਾਂ ਬਾਅਦ ਇਹਨਾਂ ਨੇ ਮੈਨੂੰ ਕਾਲ ਕੀਤੀ ਆ ਤੇ ਉਹ ਕਹਿੰਦੇ, ਮੈਮ, ਤੁਹਾਡਾ ਕੰਮ ਤਾਂ ਹੋ ਜਾਏਗਾ ਲੇਕਿਨ ਪੈਸੇ ਲੱਗਣਗੇ।
ਹਾਂਜੀ।
ਤੇ ਮੈਂ ਕਿਹਾ, ਸਰ, ਪੈਸੇ ਕਿੰਨੇ ਲੱਗਣਗੇ? ਉਹ ਕਹਿੰਦੇ ਜੀ 25,000 ਰੁਪਏ ਲੱਗੇਗਾ। ਤੇ ਮੈਂ ਕਿਹਾ, ਸਰ, ਮੈਂ ਇੰਨੇ ਪੈਸੇ ਨਹੀਂ ਦੇ ਸਕਦੀ। ਤੇ ਮੈਂ ਇੰਨੇ ਕਹਿੰਦਾ, ਚਲੋ ਤੁਸੀਂ 20,000 ਦੇ ਦਿਓ। ਮੈਂ ਕਿਹਾ, ਨਹੀਂ ਸਰ, ਮੈਂ ਉਹ ਵੀ ਨਹੀਂ ਦੇ ਸਕਦੀ ਹੈਗੀ। ਤੇ ਚਲੋ ਮੈਂ ਮਜਬੂਰ ਸੀ ਕਿ ਮੈਨੂੰ ਕੰਮ ਦੀ ਕਰਵਾਉਣਾ ਸੀ ਤੇ ਮੈਂ ਇੱਦਾਂ ਕਿਹਾ ਸੀਗਾ ਵੀ ਹਾਂ ਜੀ, ਮੈਂ ਆਪਣੀ ਖੁਸ਼ੀ ਨਾਲ 4-5 ਹਜ਼ਾਰ ਦੇ ਸਕਦੀ ਹਾਂ। ਪਰ ਕਹਿੰਦੇ ਚਲੋ ਠੀਕ ਆ, 4-5 ਹਜ਼ਾਰ 'ਚ ਇਹ ਮੰਨ ਗਏ ਆ ਤੇ ਕਹਿੰਦੇ ਤੁਹਾਡਾ ਕੰਮ ਹੋ ਜਾਏਗਾ।
ਤਾਂ ਹੁਣ ਤੁਸੀਂ ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਮੈਂ ਸਰ ਇਹੀ ਕਹਿੰਦੀ ਆ ਵੀ ਕੋਈ ਸਾਡੇ ਤੋਂ ਗਰੀਬ ਬੰਦੇ ਵੀ ਹੈਗੇ ਜਿਹੜੇ ਨਹੀਂ ਦੇ ਸਕਦੇ, ਠੀਕ ਹੈ ਨਾ? ਤੇ ਮੈਂ ਨਹੀਂ ਚਾਹੁੰਦੀ ਵੀ ਕੋਈ ਪੈਸਾ ਦੇ ਕੇ ਕੰਮ ਸਰਕਾਰੀ ਮਾਮਲੇ ਤੇ ਹੋਵੇ।
ਹੈਲੋ।
ਭਾਜੀ, ਕੀ ਹਾਲ ਨੇ?
ਵਧੀਆ ਭਾਜੀ।
ਮੈਂ ਕਿਹਾ ਤੁਸੀਂ ਮੈਨੂੰ ਪਾਸਪੋਰਟ ਸਾਈਜ਼ ਫੋਟੋ ਨਹੀਂ ਭੇਜੀ, ਮੈਂ ਤੁਹਾਨੂੰ ਕਿਹਾ PAN card.
ਉਹ ਅੱਜ ਮੈਂ ਬਾਹਰ ਗਿਆ ਹੋਇਆ, ਮੈਂ ਅੱਜ ਹੀ ਆਇਆ ਵਾਂ।
ਅੱਛਾ, ਮੈਂ ਮੁੰਡੇ ਨੂੰ ਕਾਲ ਕੀਤੀ, ਕਹਿੰਦਾ ਭਾਈ ਤੁਸੀਂ ਭੇਜਿਆ ਨਹੀਂ ਬੰਦਾ।
ਹਾਂਜੀ ਹਾਂਜੀ, ਦੱਸੋ ਫਿਰ ਕੀ ਹਿਸਾਬ ਕਿਤਾਬ ਆ?
ਉਹ ਇੱਕ ਨਾ ਤੁਸੀਂ, ਮੈਂ ਤੁਹਾਨੂੰ ਦੱਸਦਾ, ਇੱਕ ਪਾਸਪੋਰਟ ਸਾਈਜ਼ ਫੋਟੋ ਤੇ ਇੱਕ ਆਪਣਾ ਪੈਨ ਕਾਰਡ ਭੇਜ ਦਿਓ।
ਓਕੇ। ਅੱਛਾ, ਨਹੀਂ ਕੀ ਹਿਸਾਬ ਕਿਤਾਬ, ਕੀ ਕਹਿੰਦਾ?
ਉਹਦਾ ਭਾਜੀ ਚਾਰ ਚਾਰ ਹੋਣਾ।
ਹਾਂਜੀ।
ਚਾਰ।
ਕਿੱਦਾਂ?
4000।
ਅੱਛਾ ਜੀ।
ਹੂੰ।
ਚਲੋ ਠੀਕ ਆ ਭਾਜੀ।
ਦੱਸ ਦਿਓ ਜੇ ਕਰਵਾਉਣਾ ਹੋਇਆ ਤਾਂ ਦੱਸ ਦਿਓ।
ਠੀਕ ਆ ਵੀਰੇ, ਠੀਕ।